ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Window Punjab TV ਤੇ ਪੇਸ਼ ਨੇ ਅੱਜ ਦੀਆਂ ਮੁੱਖ ਖਬਰਾਂ। ਸਭ ਤੋਂ ਪਹਿਲਾਂ ਦੱਸ ਦਿਆਂ ਕਿ ਅੱਜ ਪੰਜਾਬ ਦੇ ਪੰਜ ਹਲਕਿਆਂ ਦੇ ਵਿੱਚ ਹੋਈ ਨਗਰ ਨਿਗਮ ਚੋਣਾਂ ਤੋਂ ਕੁਝ ਘੰਟੇ ਪਹਿਲੇ ਹੀ ਅਜਨਾਲੇ ਦੇ ਵਿੱਚ ਚਲੀਆਂ ਤਾਬੜਤੋੜ ਗੋਲੀਆਂ। ਅੱਜ ਪੰਜਾਬ ਦੇ ਪੰਜ ਹਲਕਿਆਂ ਦੇ ਵਿੱਚ ਨਗਰ ਨਿਗਮ ਅਤੇ ਨਗਰ ਕੌਂਸਲ ਦੀਆਂ ਚੋਣਾਂ ਨੇ। ਇਸੇ ਦੇ ਦੌਰਾਨ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਅਜਨਾਲੇ ਤੋਂ। ਜੀ ਹਾਂ, ਅਜਨਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਅੱਜ ਸਵੇਰੇ VOTING ਤੋਂ ਕੁਝ ਘੰਟਿਆਂ ਪਹਿਲੇ ਕੁਝ ਅਣਪਛਾਤੇ ਲੋਕਾਂ ਨੇ ਇੱਕ ਥਾਰ ਦੇ ਉੱਪਰ ਫਾਇਰਿੰਗ ਕੀਤੀ ਹੈ। ਕਈ ਰਾਉਂਡ ਫਾਇਰਿੰਗ ਕੀਤੇ ਗਏ ਹੈ ਲੋਕਾਂ ਵੱਲੋਂ। ਅੰਮ੍ਰਿਤਸਰ ਦੇ ਵਾਰਡ ਨੰਬਰ 8, 9 ਅਤੇ 10 ਦੇ ਦੌਰਾਨ ਇਹ ਹਮਲਾ ਹੋਇਆ ਹੈ। ਇਸ ਤੋਂ ਇਲਾਵਾ ਮੌਕੇ ਦੇ ਉੱਪਰ ਜੋ ਕੀ ਹੈ ਤਸਵੀਰਾਂ ਰਿਕਾਰਡ ਕੀਤੀਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਥਾਰ ਦੀ ਹਾਲਤ ਇਸ ਵੇਲੇ ਕਾਫੀ ਖਰਾਬ ਹੋਈ ਪਈ ਹੈ। ਇਸ ਦੇ ਵਿੱਚ ਇੱਕ ਵਿਅਕਤੀ ਬੈਠਾ ਸੀਗਾ ਜਿਸ ਦੀ ਜਾਨ ਮਸਾਂ ਮਸਾਂ ਬਚੀ ਹੈ। ਉਸ ਨੂੰ ਅਜੇ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈ। ਹਸਪਤਾਲ ਦੇ ਵਿੱਚ ਜੋ ਵਿਅਕਤੀ ਸੀਗਾ ਉਸ ਦਾ ਇਲਾਜ ਚੱਲ ਰਿਹਾ ਹੈ। ਅੱਜ VOTING ਤੋਂ ਕੁਝ ਘੰਟਿਆਂ ਪਹਿਲੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਥਾਰ ਦੇ ਉੱਪਰ ਫਾਇਰਿੰਗ ਕੀਤੀ ਗਈ ਹੈ।
ਬਾਤ ਇਹ ਹੋਈ ਜੀ, ਕੋਈ 8 ਵੱਜ ਕੇ 18 ਮਿੰਟ ਤੇ ਅੱਜ ਰਾਤ ਸਮੇਂ ਮੈਨੂੰ ਮੇਰੇ ਬੇਟੇ ਦਾ ਫੋਨ ਗਿਆ। ਮੈਂ ਆਫਿਸ ਆ ਆਪਣੇ ਵਾਰਡ ਨੰਬਰ 8 'ਚ, ਜਿਹੜਾ ਮੇਰਾ ਆਫਿਸ ਆ, ਤੇ ਉੱਥੇ ਇਲੈਕਸ਼ਨ ਵੀ ਚੱਲਣ ਡਈ ਆ, ਅਸੀਂ ਉੱਥੇ ਹਾਂ। ਉਹਦਾ ਫੋਨ ਗਿਆ ਵੀ ਇਸ ਤਰ੍ਹਾਂ ਕਰਕੇ ਕੋਈ ਨਾ, ਮੈਂ ਗੱਡੀ ਤੇ ਖਲੋਤਾ, ਸਾਡੀ ਰਿਹਾਇਸ਼ ਆ ਬਾਹਰ, ਇਹ ਹਵੇਲੀ ਆ ਤੇ ਪਿੱਛੇ ਇਹਦੇ ਮਕਾਨ ਆ ਸਾਡਾ, ਤੇ ਫਾਇਰਿੰਗ ਕਰਕੇ ਗਿਆ ਕੋਈ। ਤਿੰਨ ਚਾਰ ਮੋਟਰਸਾਈਕਲ ਸੀ ਤੇ ਇੱਕ ਦੋ ਮੋਟਰਸਾਈਕਲਾਂ ਦੇ ਮੂੰਹ ਵੀ ਬੰਨ੍ਹੇ ਸੀ ਤੇ ਉਹ ਜਿਹੜੇ ਫਾਇਰਿੰਗ ਕਰਕੇ ਗਏ ਆ। ਦੋ, ਮੈਂ ਵੀ ਗੱਡੀ ਦੇ ਵਿੱਚ ਹਾਂ ਜਦੋਂ ਉਹਨਾਂ ਫਾਇਰ ਮਾਰੇ ਆ ਤੇ ਗੱਡੀ 'ਚ ਵੀ ਦੋ ਫਾਇਰ ਲੱਗੇ ਆ। ਤੇ ਉਹ ਮੈਂ ਵੀ ਆਇਆ ਮੌਕੇ ਤੇ, ਇੱਥੇ ਵਾਹਵਾ ਰਸ਼ ਸੀ ਸਾਰੇ ਮਹੱਲੇ ਵਾਲੇ, ਟਾਈਮ ਤੇ ਹਲੇ ਥੋੜਾ ਹੀ ਦੁਕਾਨਾਂ ਖੁੱਲੀਆਂ ਸੀ ਸਾਰੀਆਂ। ਆ ਕੇ ਵੇਖਿਆ ਤੇ ਫਿਰ ਅਸੀਂ, ਸਾਡੇ ਅਜਨਾਲਾ ਸਾਹਿਬ ਵੀ ਇੱਥੇ ਸੀ ਤੇ ਉਹਨਾਂ ਫਿਰ SHO ਸਾਹਿਬ ਨੂੰ ਫੋਨ ਕੀਤਾ ਵੀ ਇੱਥੇ ਆਹ ਵਾਰਦਾਤ ਹੋ ਗਈ ਤੇ ਆਓ, ਤੇ ਮੌਕੇ ਤੇ ਪੁਲਿਸ ਆ ਗਈ ਆ, ਉਹ ਸਾਰਾ ਵੈਰੀਫਾਈ ਕਰਨ ਡਈ ਹੁਣ। ਇਹ ਆ ਜਿਹੜੇ ਫਾਇਰ ਵੱਜੇ ਆ ਤੇ ਗੱਡੀਆਂ ਸਾਡੀਆਂ ਇੱਥੇ ਬਾਹਰ ਖਲੋਤੀਆਂ ਹੁੰਦੀਆਂ ਤਕਰੀਬਨ। ਸ਼ੱਕ ਜਿਹੜਾ ਇਹ ਆ, ਇੱਕ ਸਾਡਾ ਭਤੀਜਾ ਵਾ ਜੀ ਤੇ ਇੱਕ ਹੋਰ ਆ ਮੁੰਡਾ ਮਹੱਲੇ ਦਾ, ਉਹਨਾਂ ਦੱਸਿਆ ਕੁਝ ਵੀ ਇਹਨਾਂ ਦੀ ਥੋੜੇ ਦਿਨ ਹੋਏ ਕਿ ਪਹਿਲੋਂ ਲੜਾਈ ਝਗੜਾ ਹੋਇਆ, ਪਰ ਅਸੀਂ ਕਨਫਰਮ ਨਹੀਂ ਕਹਿ ਸਕਦੇ ਵੀ ਉਸੇ ਜੇ ਉਹ ਆਏ ਆ, ਕੌਣ ਆਏ ਆ, ਵੈਰੀਫਾਈ ਹੋਣ ਤੋਂ ਬਾਅਦ ਹੀ ਪਤਾ ਆ। 7, 8, 10 ਜਾਣੇ ਦੱਸਦੇ, ਦੋ ਤਿੰਨ ਮੋਟਰਸਾਈਕਲ ਜੀ। ਝਗੜੇ ਲਈ ਇਹਨਾਂ ਦੇ ਕਹਿਣ ਦੇ ਮੁਤਾਬਕ ਤੇ ਜਿਹੜਾ ਇਹਨਾਂ ਦਾ ਝਗੜਾ ਚੱਲਣ ਡਿਆ ਉਹ ਸਰਾਵਾਂ ਦੇ ਆ, ਕੁਝ ਕੋਈ ਹੋ ਰਿਹਾ, ਮਤਲਬ ਇਹੋ ਜਿਹੀ ਜਿਹੜੀ ਗੱਲ ਆ ਉਹ ਹੀ ਆਪਾਂ ਕਿਸੇ ਤੇ ਮਤਲਬ ਜਿਹੜਾ ਵਾ ਸਾਨੂੰ ਇਸ ਲਈ ਮੰਗ ਇਹੋ ਕਰਦੇ ਆ ਜੋ ਅਸਲੀਅਤ ਇਹਨੂੰ ਸਾਹਮਣੇ ਲਿਆ ਕੇ ਤੇ ਇਨਸਾਫ ਮਿਲੇ। ਇਹ ਜੋ ਵੀ ਹੈਗਾ ਇਹਨਾਂ ਨੂੰ ਬੰਦਿਆਂ ਨੂੰ ਸਾਹਮਣੇ ਲਿਆਂਦਾ ਜਾਏ, ਕੀ ਮਨਸ਼ਾ ਇਹਨਾਂ ਦੀ ਮਗਰ, ਉਹ ਫੜੇ ਜਾਣ, ਮਨਸ਼ਾ ਇਹਨਾਂ ਦੀ ਤੈਅ ਕੀਤੀ ਜਾਵੇ ਵੀ ਕਿਹੜੇ ਪਰਪਸ ਲਈ ਇਹਨਾਂ ਆ ਕੇ, ਕਿਉਂਕਿ ਅਸੀਂ ਤੇ ਆਪਣੀ ਰਿਹਾਇਸ਼ ਤੇ ਬੈਠੇ ਆ।
ਹਾਂ ਗਾ, ਸਾਰੇ ਠੀਕ ਠਾਕ। ਹਾਂ, ਤੇ ਸਾਰੇ ਠੀਕ ਠਾਕ ਆ। ਤੇ ਇਹ ਜ਼ਰੂਰ ਹੈਗੀ ਆ ਸਾਡੀ ਵੀ ਸਾਡਾ ਅਸੀਂ ਸਿਆਸੀ ਬੰਦੇ ਆ ਤੇ ਇਹਦਾ ਇਹਨਾਂ ਨੂੰ ਪੁਲਿਸ ਨੂੰ ਬੰਦੇ ਫੜ ਕੇ ਤੇ ਇਹ ਜ਼ਰੂਰ ਵੈਰੀਫਾਈ ਕਰਨਾ ਚਾਹੀਦਾ ਵੀ ਕਿੰਨਾ ਇਹ ਰੰਜਿਸ਼ ਕੱਢੀ ਸਾਡੇ ਨਾਲ। ਅਸੀਂ ਕਿਸੇ ਤੇ ਇਲਜ਼ਾਮ ਕੋਈ ਨਹੀਂ ਲਾਉਂਦੇ, ਬੱਚੇ ਝਗੜ ਵੀ ਪੈਂਦੇ ਆ, ਪਰ ਇਹ ਜ਼ਰੂਰ ਵਾ ਵੀ ਜਿਹੜੇ ਆਏ ਆ ਉਹ ਪੂਰੇ ਪਲਾਨ ਨਾਲ ਆਏ ਆ, ਕਿਉਂਕਿ ਸਾਡੇ ਘਰ ਦੇ ਬੂਹੇ ਅੱਗੇ ਦੋ ਤਿੰਨ ਚੱਕਰ ਲੱਗੇ ਆ, ਦੋ ਤਿੰਨ ਫੋਨ ਜਿਹੜੇ ਆ ਜਿਹੜੇ ਮੁੰਡਿਆਂ ਨੂੰ ਆਏ ਆ ਅਨਨੋਨ ਨੰਬਰਾਂ ਤੋਂ ਵੀ ਅਸੀਂ ਤੁਹਾਡੇ ਨਾਲ ਵੇਖਣਾ। ਉਹ ਬੰਦੇ ਨੂੰ ਪੁੱਛਿਆ ਗਿਆ, ਤੂੰ ਕਿੱਥੇ ਬਹਿੰਦਾ? ਉਹਨੇ ਦੱਸਿਆ ਵੀ ਮੈਂ ਐਸੇ ਹਵੇਲੀ 'ਚ ਬਹਿੰਦਾ ਜਿਹੜੀ ਉਹਨਾਂ ਦੀ ਸਾਡੀ ਘਰ ਦੇ ਬਾਹਰ ਆ। ਇਹ ਕਰਕੇ ਜਿਹੜੀਆਂ ਗੱਲਾਂ ਰਲਦੀਆਂ ਮਿਲਦੀਆਂ ਨੇ, ਜਿਹੜੇ ਆਏ ਆ 100% ਤੇ ਉਹੀ ਹੋ ਸਕਦੇ ਆ, ਪਰ ਜਦੋਂ ਅਸੀਂ ਵੇਖੇ ਨਹੀਂ, ਮੈਂ ਨਹੀਂ ਵੇਖੇ ਜਾਂ ਅਸੀਂ ਪਛਾਣੇ ਨਹੀਂ, ਅਸੀਂ ਕਿਸੇ ਨੂੰ ਆਂਹਦੇ ਨਹੀਂ, ਪਰ ਝਗੜਾ ਜਿਹੜਾ ਰੰਜਿਸ਼ ਇਹ ਚੱਲਦੀ ਸੀ ਇਹਨਾਂ ਦੀ ਥੋੜੇ ਦਿਨਾਂ ਤੋਂ।
ਸ਼ਿਵ ਮੰਦਰ ਲਾਗੇ ਜਿਹੜੀ ਆ ਕੋਈ ਫਾਇਰਿੰਗ ਹੋਈ ਆ, ਉੱਥੇ ਆਏ ਹਾਂ ਮੌਕੇ ਤੇ, ਸਾਰਾ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਨ ਤੋਂ ਬਾਅਦ ਹੀ ਸਾਰੇ ਬਾਕੀ ਜਿਹੜਾ ਤੁਹਾਨੂੰ ਦੱਸਿਆ ਜਾਏਗਾ।
ਪਤਾ ਲੱਗਾ ਪਹਿਲੀ ਨਜ਼ਰੇ ਕੀ ਲੱਗਦਾ?
ਨਹੀਂ ਜੀ, ਵੈਰੀਫਾਈ ਕਰ ਰਹੇ ਹਾਂ ਜੀ ਅਸੀਂ।
ਕਿੱਥੇ ਗੋਲੀਆਂ ਚੱਲੀਆਂ ਔਰ ਕਿੰਨੀਆਂ ਚੱਲੀਆਂ?
ਅਜੇ ਵੈਰੀਫਾਈ ਕਰ ਰਹੇ ਹਾਂ ਜੀ, ਮੌਕੇ ਤੇ ਪਹੁੰਚੇ ਹਾਂ, ਸਾਰੇ ਸਿਚੁਏਸ਼ਨ ਵੇਖ ਕੇ।
ਪਹਿਲੀ ਨਜ਼ਰ 'ਚ ਕੀ ਲੱਗਦਾ?
ਨਹੀਂ, ਦੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਅਸੀਂ, ਪਲੀਜ਼ ਅਜੇ ਵੈਰੀਫਾਈ ਕਰ ਰਹੇ ਹਾਂ।
ਤੇ ਹੁਣ ਅਖੀਰ ਚ ਦੱਸਦੇ ਹਾਂ ਕਿ ਕਾਂਗਰਸ ਦੇ ਸਾਬਕਾ ਪ੍ਰਧਾਨ ਨਾਮਧਾਰੀ ਹਰਵਿੰਦਰ ਸਿੰਘ ਹਰਬੰਸ ਦਾ ਹੋਇਆ ਦੇਹਾਂਤ। ਪੰਜਾਬ ਦੀ ਸਿਆਸਤ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਨਾਮਧਾਰੀ ਹਰਵਿੰਦਰ ਸਿੰਘ ਹੰਸਪਾਲ ਦਾ ਅੱਜ ਦੇਹਾਂਤ ਹੋ ਗਿਆ। ਉਹ 86 ਸਾਲ ਦੀ ਉਮਰ ਦੇ ਵਿੱਚ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਉਹਨਾਂ ਨੇ 86 ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਸ ਤੋਂ ਇਲਾਵਾ ਦੱਸ ਦਈਏ ਕਿ ਹਰਵਿੰਦਰ ਸਿੰਘ ਹੰਸਪਾਲ ਕਈ ਸਮਾਜਵਾਦੀ ਕੰਮਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਮਾਹਿਰ ਸਨ। ਇਸ ਦੇ ਨਾਲ ਹੀ ਦੱਸ ਦਈਏ ਕਿ ਉਹ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਵੀ ਰਹਿੰਦੇ ਸਨ ਜਦੋਂ ਸਿਆਸੀ ਪਾਰਟੀ ਦੇ ਵਿੱਚ ਸਨ। ਇਸ ਤੋਂ ਇਲਾਵਾ ਦੱਸ ਦਈਏ ਕਿ 2022 ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਸ਼ਾਮਿਲ ਹੋ ਗਏ ਸੀ ਆਮ ਆਦਮੀ ਪਾਰਟੀ ਦੇ ਵਿੱਚ। ਇਸ ਤੋਂ ਇਲਾਵਾ ਦੱਸ ਦਈਏ ਕਿ ਕਾਂਗਰਸ ਛੱਡਦੇ ਹੀ ਭਗਵੰਤ ਮਾਨ ਸਰਕਾਰ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ। ਸੂਤਰਾਂ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੇ ਮੈਕਸ ਹਸਪਤਾਲ ਦੇ ਵਿੱਚ ਉਹ ਆਪਣਾ ਰੂਟੀਨੀ ਚੈੱਕਅਪ ਕਰਵਾਉਣ ਦੇ ਲਈ ਗਏ ਸੀ, ਜਿੱਥੇ ਉਹਨਾਂ ਨੇ ਦਿਲ ਦਾ ਦੌਰਾ ਪੈ ਗਿਆ। ਜੀ ਹਾਂ, ਦਿਲ ਦਾ ਦੌਰਾ ਪੈਣ ਦੇ ਕਾਰਨ ਉਹਨਾਂ ਦਾ ਦੇਹਾਂਤ ਹੋ ਗਿਆ। ਦੱਸ ਦਈਏ ਕਿ ਨਾਮਧਾਰੀ ਹਰਵਿੰਦਰ ਸਿੰਘ ਹੰਸਪਾਲ ਦਾ ਅੰਤਿਮ ਸੰਸਕਾਰ 24 ਦਸੰਬਰ ਮੰਗਲਵਾਰ ਨੂੰ ਦਿੱਲੀ ਦੇ ਰਜੌਰੀ ਗਾਰਡਨ ਦੇ ਵਿੱਚ ਹੋਵੇਗਾ। ਹੰਸਪਾਲ ਦੇ ਦੇਹਾਂਤ ਦੇ ਨਾਲ ਨਾਮਧਾਰੀ ਸੰਪਰਦਾ ਦੇ ਵਿੱਚ ਸੋਗ ਦੀ ਲਹਿਰ ਇਸ ਵੇਲੇ ਫੈਲ ਚੁੱਕੀ ਹੈ। ਦੱਸ ਦਈਏ ਕਿ ਹਰਵਿੰਦਰ ਸਿੰਘ ਹੰਸਪਾਲ ਦਾ ਜਨਮ 4 ਮਈ 1938 ਦੇ ਵਿੱਚ ਹੋਇਆ ਸੀ। ਉਹ ਭਾਰਤ ਦੇ ਇੱਕ ਉੱਘੇ ਸਿਆਸਤਦਾਨ ਸੀ। ਉਹ ਭਾਰਤੀ ਰਾਸ਼ਟਰੀ ਕਾਂਗਰਸ ਦੇ ਮੈਂਬਰ ਵਜੋਂ ਉਹਨਾਂ ਨੇ ਸੰਸਦ ਦੇ ਵਿੱਚ ਆਪਣੇ ਉਪਰਾਲੇ ਸਦਨ ਰਾਜ ਸਭਾ ਦੇ ਵਿੱਚ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੇ ਸੰਸਦ ਮੈਂਬਰ ਸਨ। ਉਹਨਾਂ ਨੇ 1970 ਦੇ ਵਿੱਚ ਨਾਮਧਾਰੀ ਦਰਬਾਰ ਦੇ ਵਿੱਚ ਅੰਤਰਰਾਸ਼ਟਰੀ ਸੰਸਥਾ ਦੇ ਪ੍ਰਧਾਨ ਵਜੋਂ ਨੁਮਾਇੰਦਗੀ ਕਰਦੇ ਰਹੇ ਸਨ। ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਨਾਮਧਾਰੀ ਹਰਵਿੰਦਰ ਸਿੰਘ ਹੰਸਪਾਲ ਕਾਂਗਰਸ ਪਾਰਟੀ ਦੇ ਪ੍ਰਧਾਨ ਵਜੋਂ ਵੀ ਆਪਣੀ ਜੋ ਤਕਰੀਬ ਸੀਗਾ ਉਸ ਨੂੰ ਨਿਭਾ ਚੁੱਕੇ ਸਨ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ 2022 ਦੇ ਵਿੱਚ ਸੀਐਮ ਭਗਵੰਤ ਮਾਨ ਦੀ ਸਰਕਾਰ ਸਮੇਂ ਉਹਨਾਂ ਨੇ ਆਪਣੀ ਕਾਂਗਰਸ ਪਾਰਟੀ ਛੱਡ ਦਿੱਤੀ ਸੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ। ਨਾਮਧਾਰੀ ਹਰਵਿੰਦਰ ਸਿੰਘ ਹੰਸਪਾਲ ਕਾਫੀ ਸਮੇਂ ਤੋਂ ਜੋ ਸਮਾਜਿਕ ਕੰਮ ਸੀਗੇ ਉਹਨਾਂ ਦੇ ਵਿੱਚ ਵੀ ਕਾਫੀ ਜੁਟੇ ਰਹਿੰਦੇ ਸੀ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ। 86 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੇ ਅਖੀਰਲੀ ਸਾਹ ਲਿੱਤੇ ਨੇ ਤੇ ਅੱਜ ਜਦੋਂ ਸਵੇਰੇ ਹਸਪਤਾਲ ਦੇ ਵਿੱਚ ਆਪਣਾ ਰੂਟੀਨੀ ਚੈੱਕਅਪ ਕਰਵਾਉਣ ਦੇ ਲਈ ਗਏ ਤੇ ਉੱਥੇ ਹੀ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ। ਹੁਣ ਦੱਸਦੇ ਹਾਂ, ਹੁਸ਼ਿਆਰਪੁਰ ਦੇ ਵਿੱਚ VOTING ਦੇ ਦੌਰਾਨ ਸਾਬਕਾ ਵਿਧਾਇਕ ਅਤੇ ਕਾਂਗਰਸੀ ਆਗੂ ਦੇ ਵਿਚਕਾਰ ਹੋਈ ਝੜਪ। ਪੰਜਾਬ ਦੇ ਵਿੱਚ ਅੱਜ ਸਵੇਰੇ ਯਾਨੀ 21 ਦਸੰਬਰ ਨੂੰ ਨਗਰ ਨਿਗਮ ਅਤੇ ਨਗਰ ਕੌਂਸਲ ਦੀਆਂ ਚੋਣਾਂ ਦੀ VOTING ਜੋ ਸ਼ੁਰੂ ਹੋ ਗਈ ਸੀ, 7 ਵਜੇ VOTING ਸ਼ੁਰੂ ਹੋ ਗਈ। ਇਸ ਤੋਂ ਬਾਅਦ ਲੋਕ ਤੜਕੀ ਸਵੇਰ ਹੀ ਵੋਟਾਂ ਪਾਉਣ ਦੇ ਲਈ ਆ ਗਏ। ਅਮਨ ਸ਼ਾਂਤੀ ਦੇ ਨਾਲ ਵੋਟਾਂ ਪੈ ਰਹੀਆਂ ਸਨ ਤੇ ਇਸੇ ਵਿਚਾਲੇ ਹੁਸ਼ਿਆਰਪੁਰ ਦੇ ਵਾਰਡ ਨੰਬਰ 6 ਦੇ ਵਿੱਚ ਦੋ ਧਿਰਾਂ ਵਿਚਾਲੇ ਕਾਫੀ ਜ਼ਿਆਦਾ ਬਹਿਸਬਾਜ਼ੀ ਹੋਈ, ਝੜਪ ਹੋਈ ਦੋ ਧਿਰਾਂ ਦੇ ਵਿਚਾਲੇ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਸ਼ਾਮ ਸੁੰਦਰ ਅਰੋੜਾ ਜੋ ਕਿ ਕਾਂਗਰਸ ਦੇ ਸਾਬਕਾ ਮੰਤਰੀ ਅਤੇ ਜਿੰਪਾ ਜੋ ਕਿ ਮੌਜੂਦਾ ਮੰਤਰੀ ਨੇ, ਉਹਨਾਂ ਦੋਨਾਂ ਦੇ ਵਿਚਾਲੇ ਕਾਫੀ ਜ਼ਿਆਦਾ ਝੜਪ ਹੋਈ, ਬਹਿਸਬਾਜ਼ੀ ਹੋਈ। ਦੋਨਾਂ ਨੇ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਗਾਏ। ਇਸੇ ਦੇ ਵਿਚਾਲੇ ਸ਼ਾਮ ਸੁੰਦਰ ਅਰੋੜਾ ਨੇ ਬ੍ਰਹਮ ਸ਼ੰਕਰ ਜਿੰਪਾ ਦੇ ਉੱਪਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਬ੍ਰਹਮ ਸ਼ੰਕਰ ਜਿੰਪਾ VOTING ਦੇ ਜੋ ਪੋਲਿੰਗ ਬੂਥ ਨੇ ਉਸ ਦੇ ਉੱਪਰ ਜਾ ਕੇ ਜਿਹੜੇ ਵੋਟਰਸ ਨੇ ਉਹਨਾਂ ਨੂੰ ਆਪਣੇ ਵੱਲ ਖਿੱਚ ਰਹੇ ਨੇ, ਉਹਨਾਂ ਦੇ ਕੰਨ ਭਰ ਰਹੇ ਨੇ, ਉਹਨਾਂ ਦੇ ਕੰਨਾਂ ਦੇ ਵਿੱਚ ਅਜਿਹੀਆਂ ਗੱਲਾਂ ਕਰ ਰਹੇ ਨੇ ਜਿਸ ਦੇ ਕਾਰਨ ਵੋਟਾਂ ਜੋ ਲੋਕ ਪਾਉਣ ਆ ਰਹੇ ਨੇ ਉਹਨਾਂ ਦਾ ਦਿਮਾਗ ਤੇ ਉਹਨਾਂ ਦਾ ਧਿਆਨ ਭਟਕਾ ਰਹੇ ਨੇ। ਤੇ ਇਸੇ ਵਿਚਾਲੇ ਉਹਨਾਂ ਦੋਨਾਂ ਦੇ ਵਿਚਾਲੇ ਕਾਫੀ ਜ਼ਿਆਦਾ ਝੜਪ ਹੋ ਗਈ, ਬਹਿਸਬਾਜ਼ੀ ਇੰਨੀ ਜ਼ਿਆਦਾ ਵੱਧ ਗਈ ਤੇ ਪੁਲਿਸ ਨੇ ਮੌਕੇ ਦੇ ਉੱਪਰ ਪਹੁੰਚ ਕੇ ਜੋ ਮਾਹੌਲ ਸੀਗਾ ਉਸ ਨੂੰ ਸ਼ਾਂਤ ਕੀਤਾ। ਇਸ ਤੋਂ ਬਾਅਦ ਦੋਨਾਂ ਨੂੰ ਜੋ VOTING ਦੇ ਪੋਲਿੰਗ ਬੂਥ ਸੀ ਉਸ ਤੋਂ ਆਪਣੇ ਆਪਣੇ ਘਰ ਭੇਜ ਦਿੱਤਾ।
ਅੰਦਰ ਜਾ ਸਕਦੇ ਆ, ਕੋਈ ਇਤਰਾਜ਼ ਨਹੀਂ ਹੈ। ਹਾਲੇ ਤੱਕ ਸਾਡੇ ਵਾਲੇ ਕੈਂਡੀਡੇਟ ਤਾਂ ਅੰਦਰ ਵੀ ਨਹੀਂ ਗਏ, ਲੇਕਿਨ ਕੈਂਡੀਡੇਟ ਜਾ ਕੇ ਕਿਸੇ ਦੇ ਕੰਨ ਦੇ ਵਿੱਚ ਜਾ ਕੇ ਗੁਫ਼ਤਗੂ ਨਹੀਂ ਕਰ ਸਕਦਾ ਕਿਸੇ ਵੋਟਰ ਦੇ ਜਾ ਕੇ।
ਲੇਕਿਨ ਜਿਹੜਾ ਆਰੋਪ ਲਗਾਇਆ ਜਾ ਰਿਹਾ ਕਿ ਬ੍ਰਹਮ ਸ਼ੰਕਰ ਜਿੰਪਾ ਜਿਹੜਾ ਆ ਬਿਲਕੁਲ ਬੂਥ ਦੇ ਬਾਹਰ ਖਲੋਤੇ ਪਿਆ, ਉਹਦੇ ਕਰਕੇ ਸਾਰੀ ਤਣਾਅ ਹੋ ਰਿਹਾ।
ਨਹੀਂ, ਉਹ ਤਾਂ ਬ੍ਰਹਮ ਸ਼ੰਕਰ ਜਿੰਪਾ ਦੇ ਬਾਹਰ ਤੇ ਬੂਥ ਦੇ ਬਾਹਰ ਖੜਾ। ਉਹ ਕੋਈ ਮੇਰੀ ਗੱਲ ਸਮਝੋ, ਕਿੱਥੇ ਖੜਾ ਮੈਂ, ਬਾਕੀ ਵੀ ਖੜੇ, ਅਸੀਂ ਕਿਤੇ ਖੜੇ ਹੁੰਦੇ ਇਤਰਾਜ਼ ਥੋੜ੍ਹੀ ਕੀਤਾ, ਇਹ ਵੀ ਖੜੇ ਹੋਣ ਸਾਨੂੰ। ਅਸੀਂ ਇਹਨਾਂ ਨੂੰ ਇਹ ਕਿਹਾ ਵੀ ਕੈਂਡੀਡੇਟ ਜਿਹੜਾ ਹੈ ਜਾ ਕੇ ਹੁਣ ਤੁਸੀਂ ਹਰੇਕ ਨੂੰ ਜਾ ਕੇ ਅੰਦਰ ਜਾ ਕੇ ਉਹ ਵੀ ਜਿੱਥੇ ਵੋਟ ਪੋਲ ਹੋਣੀ ਉੱਥੇ ਜਾ ਕੇ ਨਹੀਂ ਕੁਛ ਕਹਿ ਸਕਦਾ।
ਸ਼ੁਰੂਆਤ ਤੋਂ ਸਾਰੇ ਹੀ ਖੜੇ ਆ, ਆਪੋਜ਼ਿਟ ਪਾਰਟੀ
ਸਾਰੇ ਖੜੇ ਖੜੇ ਹੋਣ ਤੋਂ ਕੋਈ ਇਤਰਾਜ਼ ਹੀ ਨਹੀਂ।
ਮੈਂ ਕਿ ਮਤਲਬ ਅੰਦਰ ਨਹੀਂ ਜਾਣਾ ਚਾਹੀਦਾ ਬਾਰ-ਬਾਰ, ਬਾਰ-ਬਾਰ MLA ਅੰਦਰ ਜਾ ਰਿਹਾ। ਅਸੀਂ ਇਹ ਹੀ ਇਹਨਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਜੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨ ਹੈ, ਉਹਦੇ ਮੁਤਾਬਕ ਚੱਲੋ। ਬਾਰ-ਬਾਰ ਅੰਦਰ ਨਹੀਂ ਜਾਣਾ ਚਾਹੀਦਾ, ਕਦੀ ਕਿਸੇ ਦੇ ਬਹਾਨੇ, ਕਦੀ ਕਿਸੇ ਦੇ ਬਹਾਨੇ। ਅਗਰ ਕਿਸੇ ਵੋਟਰ ਨੂੰ ਹੈਲਪ ਚਾਹੀਦੀ ਆ ਤਾਂ ਉਹ ਜਿਹੜਾ ਪ੍ਰਸ਼ਾਸਨ ਦੀ ਟੀਮ ਹੈ, ਉਹ ਨਹੀਂ ਜਾ ਸਕਦਾ, ਉਹਨੂੰ ਵੀਲ ਚੇਅਰ ਚਾਹੀਦੀ ਹੈ, ਉਹ ਪ੍ਰਸ਼ਾਸਨ ਦੀ ਟੀਮ ਮੁਹੱਈਆ ਕਰਾਏ, MLA ਨੇ ਥੋੜ੍ਹੀ ਮੁਹੱਈਆ ਕਰਾਣੀ ਹੈ। ਇਹਦੇ ਲਈ ਅਸੀਂ ਇਹਨਾਂ ਨੂੰ ਕਿਹਾ ਹੈਗਾ, ਇਹਨਾਂ ਨੂੰ ਬੇਨਤੀ ਕੀਤੀ ਆ ਕਿ ਜੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨ ਆ, ਉਹਦੇ ਮੁਤਾਬਕ ਜਿਹੜਾ ਇਲੈਕਸ਼ਨ ਕਰਾ।
ਕਿ ਜਿਹੜਾ ਕੈਂਡੀਡੇਟ ਜਿਹੜੇ MLA ਸਾਹਿਬ ਅੰਦਰ ਜਾ ਰਹੇ ਆ ਲੇਕਿਨ MLA ਸਾਹਿਬ ਦੇ ਆਰੋਪ ਲੱਗ ਰਹੇ ਕਿ MLA ਸਾਹਿਬ ਦੁਬਾਰਾ ਦੁਬਾਰਾ ਅੰਦਰ ਜਾ ਰਹੇ।
ਜਾ ਸਕਦਾ ਅੰਦਰ, ਕੈਂਡੀਡੇਟ ਜਾ ਸਕਦਾ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ, ਕੋਈ ਐਸਾ ਇਸ਼ੂ ਕੋਈ ਨਹੀਂ।
ਪਟਿਆਲਾ ਦੇ ਵਿੱਚ ਨਗਰ ਨਿਗਮ ਚੋਣਾਂ ਦੇ ਦੌਰਾਨ ਬੀਜੇਪੀ ਆਗੂਆਂ ਦੀ ਪੁਲਿਸ ਦੇ ਨਾਲ ਹੋਈ ਝੜਪ, ਇੱਕ ਬੀਬੀ ਦਾ ਟੁੱਟਿਆ ਦੰਦ। ਅੱਜ ਸਵੇਰੇ ਯਾਨੀ 21 ਦਸੰਬਰ ਨੂੰ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਨਗਰ ਨਿਗਮ ਅਤੇ ਨਗਰ ਕੌਂਸਲ ਦੀਆਂ ਚੋਣਾਂ ਸ਼ੁਰੂ ਹੋ ਗਈਆਂ ਸਨ। 7 ਵਜੇ VOTING ਸ਼ੁਰੂ ਹੋ ਗਈ ਸੀ। ਇਸ ਤੋਂ ਬਾਅਦ VOTING ਦੇ ਦੌਰਾਨ ਕਈ ਹੰਗਾਮੇ ਵੀ ਹੋਏ, ਜਿਵੇਂ ਹੁਸ਼ਿਆਰਪੁਰ ਦੇ ਵਿੱਚ ਦੋ ਧਿਰਾਂ ਵਿਚਾਲੇ ਬਹਿਸਬਾਜ਼ੀ ਹੋ ਗਈ ਤੇ ਕੁਝ ਘੰਟਿਆਂ ਪਹਿਲਾਂ VOTING ਤੋਂ ਅਜਨਾਲਾ ਦੇ ਵਿੱਚ ਵੀ ਫਾਇਰਿੰਗ ਹੋਈ ਤੇ ਹੁਣ ਇਹੋ ਜਿਹਾ ਇੱਕ ਵੱਡਾ ਮਾਮਲਾ ਪਟਿਆਲਾ ਤੋਂ ਨਿਕਲ ਕੇ ਸਾਹਮਣੇ ਆ ਰਿਹਾ ਹੈ। ਪਟਿਆਲਾ ਦੇ ਵਿੱਚ ਬੀਜੇਪੀ ਉਮੀਦਵਾਰਾਂ ਦੀ ਕਾਫੀ ਜ਼ਿਆਦਾ ਬਹਿਸਬਾਜ਼ੀ ਹੋਈ ਹੈ। ਮੌਕੇ ਦੀਆਂ ਤਸਵੀਰਾਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਤੇ ਦੱਸਿਆ ਜਾ ਰਿਹਾ ਬੀਜੇਪੀ ਦੇ ਉਮੀਦਵਾਰ ਸੁਸ਼ੀਲ ਨਈਅਰ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ, ਕਿਉਂਕਿ ਉੱਥੇ ਬੀਜੇਪੀ ਉਮੀਦਵਾਰਾਂ ਵੱਲੋਂ ਕਾਫੀ ਜ਼ਿਆਦਾ ਬਹਿਸਬਾਜ਼ੀ ਕੀਤੀ ਜਾ ਰਹੀ ਸੀ ਤੇ ਆਪਸੀ ਪਰਿਵਾਰ ਦੇ ਵਿੱਚ ਹੀ ਬਹਿਸਬਾਜ਼ੀ ਹੋ ਗਈ ਤੇ ਬੀਜੇਪੀ ਦੇ ਉਮੀਦਵਾਰ ਵੀ ਇੱਕ ਦੂਜੇ ਦੇ ਨਾਲ ਝੜਪ ਪਏ। ਇਸੇ ਦੌਰਾਨ ਮੌਕੇ ਦੇ ਉੱਪਰ ਪੁਲਿਸ ਪਹੁੰਚੀ ਅਤੇ ਪੁਲਿਸ ਨੇ ਜਦੋਂ ਮੌਕੇ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਇੱਕ ਬੀਬੀ ਆਈ। ਬੀਬੀ ਨੇ ਪੁਲਿਸ ਤੋਂ ਡੰਡਾ ਖੋਹ ਲਿਆ। ਇਸ ਤੋਂ ਬਾਅਦ ਉਸਨੇ ਕਾਫੀ ਜ਼ਿਆਦਾ ਤਮਾਸ਼ਾ ਕੀਤਾ ਸੜਕ ਦੇ ਉੱਪਰ। ਪੁਲਿਸ ਨੇ ਜਦੋਂ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਤੇ ਬੀਬੀ ਪੁਲਿਸ ਦੇ ਹੱਥ ਦੇ ਵਿੱਚ ਨਾ ਆਈ, ਉਸਨੇ ਕਾਫੀ ਜ਼ਿਆਦਾ ਤਮਾਸ਼ਾ ਕੀਤਾ ਸੜਕ ਦੇ ਉੱਪਰ। ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਤੇ ਇਸੇ ਦੌਰਾਨ ਪੁਲਿਸ ਦਾ ਹੱਥ ਲੱਗਿਆ ਤੇ ਜੋ ਔਰਤ ਸੀਗੀ ਉਸ ਦਾ ਦੰਦ ਵੀ ਟੁੱਟ ਗਿਆ। ਉਸ ਤੋਂ ਬਾਅਦ ਕਾਫੀ ਜ਼ਿਆਦਾ ਡਰਾਮਾ ਹੋਇਆ ਸੜਕ ਦੇ ਉੱਪਰ ਤੇ ਹੁਣ ਸੁਸ਼ੀਲ ਨਈਅਰ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸਕਰੀਨ ਦੇ ਉੱਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤੇ ਹੁਣ ਤੁਹਾਨੂੰ ਪੂਰਾ ਵੀਡੀਓ ਦਿਖਾਉਂਦੇ ਆ ਕਿ ਆਖਿਰਕਾਰ ਹੋਇਆ ਕੀ ਹੈ ਤੇ ਕੀ ਚੱਲ ਰਿਹਾ ਇੱਥੇ।
ਮੇਰੇ ਮੂੰਹ ਤੇ ਮਾਰ ਕੇ ਗਿਆ।
ਢਿੱਲੋਂ ਲੈ ਕੇ ਗਿਆ ਇਹਨਾਂ ਨੂੰ, ਧੱਕਾ ਦੇਖੋ ਸਾਡੇ ਮਾਰ ਕੇ ਗਿਆ।
ਢਿੱਲੋਂ ਕਰ ਰਿਹਾ ਸਭ ਤੋਂ
ਵੱਧ ਗੁੰਡਾਗਰਦੀ ਢਿੱਲੋਂ ਕਰ ਰਹੇ, ਢਿੱਲੋਂ ਐਸਐਚਓ ਕੋਤਵਾਲੀ, ਸਭ ਤੋਂ ਵੱਧ ਗੁੰਡਾਗਰਦੀ ਢਿੱਲੋਂ ਐਸਐਚਓ ਕੋਤਵਾਲੀ।
ਮੇਰੇ ਮੂੰਹ ਤੇ ਹਾਏ,
ਪਾਣੀ ਲੈ ਕੇ, ਪਾਣੀ ਲੈ ਕੇ।
ਐਸਐਚਓ ਢਿੱਲੋਂ ਸਾਹਿਬ ਆਏ ਸੀ ਜੀ ਕੋਤਵਾਲੀ ਤੋਂ, ਉਹਨਾਂ ਨੇ ਸਾਡੇ ਭਰਾ ਸੁਸ਼ੀਲ ਨਈਅਰ ਨਾਲ ਧੱਕਾ ਕਰਿਆ।
ਪੁਲਿਸ ਵਾਲੇ ਨੇ, ਐਸਐਚਓ ਢਿੱਲੋਂ ਦੇ ਗੁੰਡੇ ਸੀ ਉਹਦੇ ਨਾਲ।
ਸੁਸ਼ੀਲ ਨਈਅਰ ਨਾਲ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਾਰੇ ਉਮੀਦਵਾਰ।
ਨਈਅਰ ਜੀ, ਕੀ ਗੱਲ ਹੈ?
ਮੇਰੇ ਦੋਸਤੋ, ਉਹ ਮੇਰੇ ਨਾਲ ਧੱਕਾ ਹੋ ਰਿਹਾ ਹੈ।
ਨਈਅਰ ਜੀ, ਕੀ ਹੋਇਆ? ਕੀ ਹੋਇਆ? ਹੋਇਆ ਕੀ ਹੈ?
ਉਹ ਵੋਟ ਬੋਲ ਕਰਾਓ, ਵੋਟ ਬੋਲ, ਉਹ ਵੋਟ ਬੋਲ ਕਰਾਓ।
ਨਈਅਰ ਜੀ ਨੂੰ ਲੈ ਕੇ ਜਾ ਰਹੀ ਹੈ ਪੁਲਿਸ।
ਉਹ ਰੋਕ ਤਾਂ ਲੈ।
ਪੰਜਾਬ ਪੁਲਿਸ ਹਾਏ ਹਾਏ।
ਸੁਸ਼ੀਲ ਨਈਅਰ।
ਹੁਣ ਦੱਸਿਆ ਕਿ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਐਲਾਨ ਕੀਤੀ ਐਮਰਜੈਂਸੀ ਮੀਟਿੰਗ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਅੱਜ ਇੱਕ ਆਂਤਰਿਕ ਕਮੇਟੀ ਦਾ ਹੰਗਾਮੀ ਤਰੀਕੇ ਦੇ ਨਾਲ ਉਸ ਦਾ ਐਲਾਨ ਕੀਤਾ ਹੈ। ਦੱਸ ਦਈਏ ਕਿ 23 ਦਸੰਬਰ 2024 ਨੂੰ ਇਹ ਆਂਤਰਿਕ ਕਮੇਟੀ ਗੁਰਦੁਆਰਾ ਸ਼੍ਰੀ ਤਖਤ ਸਾਹਿਬ ਵਿਖੇ ਹੋਵੇਗੀ। ਇਸ ਮੀਟਿੰਗ ਦੀ ਜੋ ਜਾਣਕਾਰੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸੀ ਹੈ। ਉਹਨਾਂ ਨੇ ਕਿਹਾ ਕਿ ਹੰਗਾਮੀ ਆਂਤਰਿਕ ਕਮੇਟੀ 23 ਦਸੰਬਰ ਨੂੰ ਕੀਤੀ ਜਾਵੇਗੀ। ਇਸ ਕਮੇਟੀ ਦਾ ਜੋ ਕੀ ਹੈ ਨਿਰਵਾਚਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਪ ਕਰਨਗੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਇਸ ਮੀਟਿੰਗ ਦਾ ਜੋ ਪੱਤਰ ਸੀਗਾ ਬੀਤੇ ਦਿਨ ਹੀ ਜਾਰੀ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੀ ਨਾਰਾਜ਼ਗੀ ਦੀਆਂ ਖਬਰਾਂ ਵਿਚਾਲੇ ਐਮਰਜੈਂਸੀ ਮੀਟਿੰਗ ਸੱਦੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਬੀਤੇ ਦਿਨੀ ਜੋ ਆਂਤਰਿਕ ਕਮੇਟੀ ਦੀ ਮੀਟਿੰਗ ਹੈ ਉਸ ਦੇ ਵਿੱਚ ਕੀ ਫੈਸਲੇ ਲਏ ਜਾਣਗੇ, ਉਹ ਹੁਣ ਉਸੇ ਤਰ੍ਹਾਂ ਦੇ ਨਾਲ ਰਹਿਣਗੇ ਜਾਂ ਫਿਰ ਉਹਨਾਂ ਦੇ ਫੈਸਲਿਆਂ ਦੇ ਵਿੱਚ ਬਦਲਾਵ ਕੀਤਾ ਜਾਵੇਗਾ। ਸੂਤਰਾਂ ਅਨੁਸਾਰ ਆਂਤਰਿਕ ਕਮੇਟੀ ਦੇ ਵਿੱਚ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਦੱਸ ਦਈਏ ਕਿ ਬੀਤੇ ਦਿਨ ਖਬਰ ਸਾਹਮਣੇ ਆਈ ਸੀ ਕਿ ਜਥੇਦਾਰ ਸ਼੍ਰੋਮਣੀ ਕਮੇਟੀ ਦੇ ਫੈਸਲੇ ਤੋਂ ਨਾਰਾਜ਼ ਲੱਗ ਰਹੇ ਸੀ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 23 ਦਸੰਬਰ ਨੂੰ ਆਂਤਰਿਕ ਕਮੇਟੀ ਦੀ ਜੋ ਕਿ ਐਮਰਜੈਂਸੀ ਦੇ ਵਿੱਚ ਮੀਟਿੰਗ ਸੱਦੀ ਗਈ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨ ਦੋਰਾਹਾ ਵਿੱਚ ਗੁਰਦੁਆਰਾ ਸ਼੍ਰੀ ਦੇਗਸਰ ਖਟਾਣਾ ਸਾਹਿਬ ਦੇ ਵਿੱਚ ਐਸਜੀਪੀਸੀ ਦੀ ਆਂਤਰਿਕ ਕਮੇਟੀ ਦੀ ਮੀਟਿੰਗ ਹੋਈ ਸੀ। ਇਸ ਮੀਟਿੰਗ ਦੇ ਵਿੱਚ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਪ੍ਰਧਾਨਗੀ ਹੇਠ ਇਹ ਮੀਟਿੰਗ ਹੋਈ ਸੀ। ਇਸ ਦੇ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਦੇ ਸਾਂਢੂ ਗੁਰਪ੍ਰੀਤ ਸਿੰਘ ਵੱਲੋਂ ਉਹਨਾਂ ਦੇ ਉੱਪਰ ਲਗਾਏ ਗਏ ਦੋਸ਼ਾਂ ਦੇ ਉੱਪਰ ਵਿਚਾਰ ਵਟਾਂਦਰਾ ਕੀਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਜਾਂਚ ਲਈ 3 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਰਘੁਜੀਤ ਸਿੰਘ ਵਿਰਕ, ਦਲਜੀਤ ਭਿੰਡਰ ਤੇ ਸ਼ੇਰ ਸਿੰਘ ਮੰਡ ਸ਼ਾਮਿਲ ਹੋਏ ਸਨ। ਕਮੇਟੀ ਨੂੰ 15 ਦਿਨ ਦੇ ਅੰਦਰ ਅੰਦਰ ਜਾਂਚ ਮੁਕੰਮਲ ਕਰਨ ਦੇ ਲਈ ਕਿਹਾ ਗਿਆ ਸੀ ਤੇ ਇਸ ਦੇ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦਾ ਚਾਰਜ ਵੀ ਵਾਪਸ ਲੈ ਲਿਆ ਗਿਆ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਮੀਡੀਆ ਦੇ ਨਾਲ ਅੱਜ ਤੱਕ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਹੈ। ਹੁਣ ਦੇਖਣਾ ਹੋਵੇਗਾ ਕਿ ਅੰਤਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਕੀ ਫੈਸਲਾ ਦਿੱਤਾ ਜਾਵੇਗਾ। ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਬੀਤੇ ਦਿਨ ਜੋ ਐਸਜੀਪੀਸੀ ਦੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਜੋ ਫੈਸਲਾ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਲਿਆ ਗਿਆ ਸੀ, ਉਸ ਤੋਂ ਬਾਅਦ ਰਘਬੀਰ ਸਿੰਘ ਇਸ ਮਾਮਲੇ ਦੇ ਉੱਪਰ ਉਹਨਾਂ ਨੇ ਕਾਫੀ ਜ਼ਿਆਦਾ ਨਾਰਾਜ਼ਗੀ ਦਰਸਾਈ ਸੀ ਤੇ ਹੁਣ ਇੱਕ ਨਵੀਂ ਮੀਟਿੰਗ ਦਾ ਐਲਾਨ ਕਰ ਦਿੱਤਾ ਗਿਆ ਹੈ। ਹੰਗਾਮੀ ਮੀਟਿੰਗ ਦਾ ਐਲਾਨ ਕੀਤਾ ਗਿਆ ਹੈ 23 ਦਸੰਬਰ ਨੂੰ, ਜਿਸ ਦੇ ਵਿੱਚ ਹੁਣ ਦੱਸਿਆ ਜਾ ਰਿਹਾ ਕਿ ਕਈ ਵੱਡੇ ਫੈਸਲੇ ਲਿੱਤੇ ਜਾਣਗੇ। ਬੀਤੇ ਦਿਨ ਹਰਜਿੰਦਰ ਸਿੰਘ ਧਾਮੀ ਨੇ ਮੀਡੀਆ ਦੇ ਨਾਲ ਅਜੇ ਤੱਕ ਕੋਈ ਵੀ ਗੱਲ ਸੀਗੀ ਉਸ ਨੂੰ ਸਾਂਝਾ ਨਹੀਂ ਕੀਤਾ ਸੀ ਕਿ ਆਉਣ ਵਾਲੀ ਮੀਟਿੰਗ ਦੇ ਵਿੱਚ ਕੀ ਹੋਵੇਗਾ ਤੇ ਹੁਣ ਦੇਖਦੇ ਹਾਂ ਕਿ 24 ਤਰੀਕ ਨੂੰ ਜੋ ਮੀਟਿੰਗ ਹੈ ਉਸ ਦੇ ਵਿੱਚ ਕੀ ਫੈਸਲਾ ਐਸਜੀਪੀਸੀ ਵੱਲੋਂ ਲਿੱਤਾ ਜਾਵੇਗਾ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਨਾਭਾ ਦੇ MLA ਦੇਵ ਮਾਨ ਦੇ ਨਾਲ ਵਾਪਰਿਆ ਭਿਆਨਕ ਹਾਦਸਾ। ਨਾਭਾ ਦੇ ਪਿੰਡ ਤੁੰਗਾ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਦੇ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਦੇਵ ਸਿੰਘ ਦੇਵ ਮਾਨ, ਜੋ ਕਿ ਨਾਭਾ ਹਲਕੇ ਦੇ ਵਿਧਾਇਕ ਨੇ, MLA ਗੁਰਦੇਵ ਸਿੰਘ ਦੇਵ ਮਾਨ ਦਾ ਐਕਸੀਡੈਂਟ ਹੋ ਗਿਆ ਹੈ। ਜੀ ਦੱਸਦੇ ਕਿ ਇੱਕ ਧਾਰਮਿਕ ਥਾਂ ਦੇ ਉੱਪਰ ਮੱਥਾ ਟੇਕਣ ਦੇ ਲਈ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਭਾਣਾ ਵਾਪਰ ਗਿਆ ਹੈ। ਮੌਕੇ ਦੀਆਂ ਤਸਵੀਰਾਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਜੋ ਇਨੋਵਾ ਗੱਡੀ ਸੀ ਉਹ ਖੇਤ ਦੇ ਵਿੱਚ ਜਾ ਡਿੱਗੀ ਹੈ। ਦੱਸਿਆ ਜਾ ਰਿਹਾ ਕਿ ਉਹਨਾਂ ਦੀ ਗੱਡੀ ਦਾ ਜੋ ਟਾਇਰ ਸੀਗਾ ਉਹ ਖਰਾਬ ਹੋ ਗਿਆ ਇੱਕਦਮ, ਉਹਨਾਂ ਡਿਸਬੈਲੈਂਸ ਹੋ ਗਏ ਤੇ ਗੱਡੀ ਸਿੱਧਾ ਜਾ ਕੇ ਖੇਤਾਂ ਦੇ ਵਿੱਚ ਜਾ ਵੱਜੀ। ਇਸ ਤੋਂ ਬਾਅਦ ਜਿਸ ਥਾਂ ਦੇ ਉੱਪਰ ਗੁਰਦੇਵ ਸਿੰਘ ਦੇਵ ਮਾਨ ਬੈਠੇ ਹੋਏ ਸਨ, ਉਹੀ ਥਾਂ ਖੇਤਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਹ ਥਾਂ ਖੇਤਾਂ ਦੇ ਵਿੱਚ ਹੋ ਗਈ ਹੈ ਗੱਡੀ ਦੀ। ਇਨੋਵਾ ਗੱਡੀ ਗੁਰਦੇਵ ਸਿੰਘ ਦੇਵ ਮਾਨ ਦੀ ਸੀਗੀ ਜੋ ਉਹਨਾਂ ਨੂੰ ਸਰਕਾਰ ਵੱਲੋਂ ਮਿਲੀ ਸੀ। ਅੱਜ ਜਦੋਂ ਉਹ ਇੱਕ ਧਾਰਮਿਕ ਥਾਂ ਦੇ ਉੱਪਰ ਮੱਥਾ ਟੇਕਣ ਦੇ ਲਈ ਆਪਣੀ ਗੱਡੀ ਦੇ ਵਿੱਚ ਬਹਿ ਕੇ ਡਰਾਈਵਰ ਦੇ ਨਾਲ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਭਾਣਾ ਵਾਪਰਿਆ। ਇਸ ਦੇ ਨਾਲ ਦੱਸ ਦਈਏ ਕਿ ਗੁਰਦੇਵ ਸਿੰਘ ਦੇਵ ਮਾਨ ਨਾਭਾ ਹਲਕੇ ਦੇ ਵਿਧਾਇਕ ਨੇ, MLA ਨੇ ਉੱਥੇ ਦੇ, ਤੇ ਇਸ ਦੌਰਾਨ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਇਆ ਸੀ ਉਸ ਵੇਲੇ ਵੀ ਗੁਰਦੇਵ ਸਿੰਘ ਦੇਵ ਮਾਨ ਦੇ ਕਈ ਵੀਡੀਓਜ਼ ਵਾਇਰਲ ਹੋਏ ਸੀ। ਉਸ ਵੇਲੇ ਉਹ ਲੋਕਾਂ ਦੀ ਮਦਦ ਕਰਦੇ ਹੋਏ ਨਜ਼ਰ ਆਏ ਸੀ। ਲੋਕਾਂ ਦੀ ਮਦਦ ਕਰਦੇ ਹੋਏ ਉਸ ਵੇਲੇ ਉਹਨਾਂ ਦੀ ਕਈ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਸੀ। ਤੇ ਹੁਣ ਦੱਸ ਦਿੰਦੇ ਹਾਂ ਕਿ ਗੁਰਦੇਵ ਸਿੰਘ ਦੇਵ ਮਾਨ ਦਾ ਅੱਜ ਐਕਸੀਡੈਂਟ ਹੋ ਗਿਆ। ਉਹਨਾਂ ਦੀ ਇਨੋਵਾ ਗੱਡੀ, ਉਹ ਇੱਕ ਥਾਂ ਦੇ ਉੱਪਰ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਪਿੰਡ ਤੁੰਗਾ ਆਇਆ। ਨਾਭਾ ਦੇ ਰਸਤੇ ਦੇ ਵਿੱਚ ਇੱਕ ਪਿੰਡ ਤੁੰਗਾ ਹੈ, ਉਸ ਦੇ ਵਿੱਚ ਜਾਂਦੇ ਜਾਂਦੇ ਖੇਤਾਂ ਦੇ ਵਿੱਚ ਉਹਨਾਂ ਦੀ ਗੱਡੀ ਵੱਜ ਗਈ ਤੇ ਦੱਸਿਆ ਜਾ ਰਿਹਾ ਹੈ ਕਿ ਜਦੋਂ ਜਾ ਰਹੇ ਸਨ ਤੇ ਰਸਤਾ ਕੱਚਾ ਸੀ, ਜਿਸ ਦੇ ਕਾਰਨ ਇਹ ਭਾਣਾ ਵਾਪਰਿਆ। ਉਹਨਾਂ ਦਾ ਟਾਇਰ ਜੋ ਸੀਗਾ ਗੱਡੀ ਦਾ ਉਹ ਥੋੜਾ ਜਿਹਾ ਡਿਸਬੈਲੈਂਸ ਹੋ ਗਿਆ, ਜਿਸ ਦੇ ਕਾਰਨ ਗੱਡੀ ਸਿੱਧਾ ਜਾ ਕੇ ਖੇਤਾਂ ਦੇ ਵਿੱਚ ਵੱਜੀ। ਇੱਕ ਥਾਂ ਤੇ ਪਾਣੀ ਲੱਗਿਆ ਹੋਇਆ ਖੇਤਾਂ ਦੇ ਵਿੱਚ ਤੇ ਦੂਜੀ ਥਾਂ ਤੇ ਰਸਤਾ ਅਜੇ ਕੱਚਾ ਹੀ ਸੀਗਾ ਜਦੋਂ ਗੁਰਦੇਵ ਸਿੰਘ ਦੇਵ ਮਾਨ ਜਾ ਰਹੇ ਸਨ ਤੇ ਉਹਨਾਂ ਦੀ ਜੋ ਗੱਡੀ ਸੀਗੀ ਖੇਤਾਂ ਦੇ ਵਿੱਚ ਵੱਜੀ ਹੈ। ਪਰ ਅੱਜ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਹਾਲਤ ਠੀਕ ਹੈ, ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈ, ਪਰ ਉਹਨਾਂ ਦੀ ਜਾਨ ਨੂੰ ਕੋਈ ਨੁਕਸਾਨ ਨਹੀਂ ਹੋਇਆ। ਹਲਕੀਆਂ ਮੋਟੀਆਂ ਚੋਟਾਂ ਲੱਗੀਆਂ ਨੇ ਗੁਰਦੇਵ ਸਿੰਘ ਦੇਵ ਮਾਨ ਨੂੰ, ਪਰ ਅਜੇ ਉਹ ਠੀਕ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਦੇਸ਼ ਅਤੇ ਦੁਨੀਆ ਦੀ ਹਰ ਛੋਟੀ ਵੱਡੀ ਅਪਡੇਟ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।